ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਅਸੀਂ ਹਰ ਵਾਰ ਦੀ ਤਰ੍ਹਾਂ ਤੁਹਾਡੇ ਸਾਹਮਣੇ ਕੋਈ ਨਾ ਕੋਈ ਵੀਡੀਓ, ਕੋਈ ਨਾ ਕੋਈ ਕਹਾਣੀ, ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ ਲੈ ਕੇ ਆਉਂਦੇ ਹਾਂ। ਉਸੇ ਹੀ ਤਰ੍ਹਾਂ ਉਸੇ ਹੀ ਲੜੀ ਦਾ ਤੀਸਰਾ ਤੇ ਅਖੀਰਲਾ ਭਾਗ ਅਸੀਂ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਵੀਡੀਓ ਦੇਖਣ ਤੋਂ ਬਾਅਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ comment ਕਰਿਓ। ਜਿਵੇਂ ਮੈਂ ਪਿਛਲੇ ਭਾਗ ਦੇ ਵਿੱਚ ਦੱਸਿਆਗਾ ਵੀ ਜਿੰਮੀ ਤੋਂ ਬਾਅਦ ਜੱਗੀ ਜੌਹਲ ਦੀ ਗ੍ਰਿਫਤਾਰੀ ਹੁੰਦੀ ਹੈ, ਜੱਗੀ ਜੌਹਲ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈਗੀ ਰਮਨਦੀਪ ਬੱਗੇ ਦੀ। ਜਦੋਂ ਰਮਨਦੀਪ ਬੱਗਾ ਗ੍ਰਿਫਤਾਰ ਹੋ ਜਾਂਦਾ ਹੈਗਾ, ਕਈ ਦਿਨ ਰਮਨਦੀਪ ਬੱਗੇ ਦਾ ਰਿਮਾਂਡ ਚੱਲਦਾ ਹੈਗਾ, ਤਾਂ ਰਮਨਦੀਪ ਬੱਗਾ ਆਪਣਾ ਮੂੰਹ ਨਹੀਂ ਖੋਲਦਾ। ਇਹ ਮੈਂ ਪਿਛਲੇ ਭਾਗ ਦੇ ਵਿੱਚ ਵੀ ਦੱਸ ਚੁੱਕਿਆ ਵੀ ਉਹਦਾ ਕਾਰਨ ਇਹ ਹੁੰਦਾ ਹੈਗਾ ਵੀ ਜਿਹੜੇ ਮੇਰੇ ਨਾਲ ਦੇ ਸਾਥੀ ਆ ਵੀ ਉਹਨਾਂ ਨੂੰ ਪਤਾ ਲੱਗ ਜੇ ਵੀ ਰਮਨਦੀਪ ਬੱਗਾ ਪੁਲਿਸ ਦੀ ਕਸਟਡੀ 'ਚ ਆ, ਉਹ ਆਪਣੇ ਆਪ ਨੂੰ ਸੇਫ ਕਰ ਲੈਣ। 4 ਤੋਂ 5 ਦਿਨਾਂ ਬਾਅਦ ਜਦੋਂ ਰਮਨਦੀਪ ਬੱਗੇ ਨੂੰ ਇੰਟੈਰੋਗੇਸ਼ਨ ਕਰਿਆ ਜਾਂਦਾ ਹੈਗਾ ਤਾਂ ਉਹ ਮੂੰਹ ਖੋਲਦਾ ਆਪਦਾ। ਜਦੋਂ ਉਸ ਤੋਂ ਬਾਅਦ ਇੱਕੋ ਹੀ ਗੱਲ ਪੁੱਛੀ ਜਾਂਦੀ ਹੁੰਦੀ ਆ ਵੀ ਤੇਰੇ ਨਾਲ ਦਾ ਜਿਹੜਾ ਦੂਸਰਾ ਸਾਥੀ ਆ ਜੋ ਮੋਟਰਸਾਈਕਲ ਦੇ ਪਿੱਛੇ ਬੈਠਾ ਗੋਲੀਆਂ ਚਲਾਉਂਦਾ, ਉਹਦਾ ਨਾਮ ਪਤਾ ਦੱਸ, ਉਹ ਕੌਣ ਹੈਗਾ। ਤਾਂ ਰਮਨਦੀਪ ਬੱਗੇ ਵੱਲੋਂ ਉਹਨਾਂ ਨੂੰ ਦੋ ਤਿੰਨ ਗੱਲਾਂ ਕਹਿ ਕੇ ਗੱਲ ਖਤਮ ਕਰੀ ਜਾਂਦੀ ਹੈਗੀ ਵੀ ਮੈਨੂੰ ਇੰਨਾ ਪਤਾ ਕਿ ਉਹ ਮੰਜੀ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਦੇ ਏਰੀਆ ਦੇ ਵਿੱਚ ਰਹਿ ਰਿਹਾ ਤੇ ਬਹੁਤ ਮਹਿੰਗੀ ਜਿੰਮ ਦੇ ਵਿੱਚ ਲੱਗਿਆ ਵਾ, ਉਹ ਵਰਜਿਸ਼ ਕਰਨ ਦਾ ਸ਼ੌਕੀਨ ਆ ਤੇ ਉਹਦੇ ਸ਼ੇਰ ਦਾ ਟੈਟੂ ਬਣਿਆ ਵਾ। ਇਟਲੀ ਤੋਂ ਇੰਡੀਆ ਆਉਂਦਾ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਇੰਡੀਆ ਤੋਂ ਇਟਲੀ ਚਲਿਆ ਜਾਂਦਾ। ਦੂਸਰੇ ਪਾਸੇ ਹਰਦੀਪ ਸਿੰਘ ਸ਼ੇਰੇ ਤੱਕ ਵੀ ਇਹ ਗੱਲਾਂ ਪਹੁੰਚ ਗਈਆਂ ਸੀ ਵੀ ਰਮਨਦੀਪ ਬੱਗਾ ਪੁਲਿਸ ਨੇ ਆਪਣੀ ਕਸਟਡੀ ਦੇ ਵਿੱਚ ਲੈ ਲਿਆ, ਵੀ ਹਰਦੀਪ ਸਿੰਘ ਸ਼ੇਰੇ ਨੂੰ ਇਹ ਵੀ ਕਿਹਾ ਗਿਆ ਸੀ ਵੀ ਹੁਣ ਤੂੰ ਵੀ ਇੰਡੀਆ ਛੱਡ ਕੇ ਚਲਿਆ ਜਾ। ਪਰ ਹੁਣ ਕਮਾਲ ਦੀ ਗੱਲ ਦੇਖੋ ਵੀ ਹਰਦੀਪ ਸਿੰਘ ਸ਼ੇਰੇ ਨੇ ਜੋ ਉਸ ਨੂੰ ਕਹਿ ਰਹੇ ਸੀਗੇ ਵੀ ਤੂੰ ਇੰਡੀਆ ਛੱਡ ਕੇ ਇਟਲੀ ਦੁਬਾਰੇ ਚਲਿਆ ਜਾ, ਤਾਂ ਉਹਨਾਂ ਨੂੰ ਇੱਕੋ ਹੀ ਗੱਲ ਦੇ ਵਿੱਚ ਗੱਲ ਕਹਿ ਕੇ ਖਤਮ ਕਰਤੀ ਵੀ ਚਾਹੇ ਰਮਨਦੀਪ ਸਿੰਘ ਬੱਗੇ ਨਾਲ ਮੇਰੀਆਂ ਮੁਲਾਕਾਤਾਂ ਬੜੀਆਂ ਸੀਮਤ ਆ, ਅਸੀਂ ਸੰਘਰਸ਼ ਇਕੱਠਿਆਂ ਨੇ ਲੜਿਆਗਾ, ਮੈਂ ਉਹਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ। ਤਾਂ ਹਰਦੀਪ ਸਿੰਘ ਸ਼ੇਰਾ ਨੇਪਾਲ ਰਾਹੀਂ, ਬੰਗਲਾਦੇਸ਼ ਰਾਹੀਂ ਇੰਡੀਆ ਛੱਡਣ ਦੇ ਵਿੱਚ ਕਾਮਯਾਬ ਹੋ ਸਕਦਾ ਸੀਗਾ, ਪਰ ਉਹ ਦੂਸਰੇ ਪਾਸੇ ਆਪ ਦੇ ਇੰਡੀਆ ਛੱਡਣ ਦੀ ਬਜਾਏ ਰਮਨਦੀਪ ਸਿੰਘ ਬੱਗੇ ਨੂੰ ਪੁਲਿਸ ਦੀ ਕਸਟਡੀ ਚੋਂ ਭਜਾਉਣ ਦੀ ਤਿਆਰੀ ਕਰਨ ਲੱਗ ਜਾਂਦਾ ਹੈਗਾ। ਜਦੋਂ ਪੁਲਿਸ ਕੋਲੇ ਜਾਂ ਪੁਲਿਸ ਦੀਆਂ ਟੀਮਾਂ ਕੋਲੇ, NIA ਕੋਲੇ ਜਿੰਨੀ ਕੁ ਹਰਦੀਪ ਸ਼ੇਰੇ ਦੀ ਜਾਣਕਾਰੀ ਪਹੁੰਚਦੀ ਆ, ਉਹ ਹੋਰ ਹਰਕਤ ਦੇ ਵਿੱਚ ਆਉਂਦੀਆਂ ਨੇ। ਹਰਦੀਪ ਸਿੰਘ ਸ਼ੇਰੇ ਦੀ ਜਾਣਕਾਰੀ ਇੰਡੀਆ ਦੇ ਵੱਖ-ਵੱਖ ਏਅਰਪੋਰਟਾਂ ਤੋਂ ਲਈ ਜਾਂਦੀ ਆ। ਉੱਥੋਂ ਪਤਾ ਕਰਾਇਆ ਜਾਂਦਾ ਹੈਗਾ ਵੀ ਸਿੰਘ ਨਾਮ ਦਾ ਬੰਦਾ ਆ ਆ ਦਿਨਾਂ ਦੇ ਵਿੱਚ ਕਿਹੜਾ ਗਾ ਜਿਹੜਾ ਬੰਦਾ ਜ਼ਿਆਦਾ ਇੰਡੀਆ ਤੋਂ ਇਟਲੀ ਗਿਆ, ਇਟਲੀ ਤੋਂ ਇੰਡੀਆ ਗਿਆ, ਜਿਹੜੇ ਜਿਹੜੇ ਦਿਨਾਂ ਦੇ ਵਿੱਚ ਇਹਨਾਂ ਨੇ ਹੱਤਿਆਵਾਂ ਨੂੰ ਅੰਜਾਮ ਦਿੱਤਾ ਸੀਗਾ ਜਾਂ ਉਸ ਦੇ ਆਸ-ਪਾਸ। ਉੱਥੋਂ ਹਰਦੀਪ ਸਿੰਘ ਸ਼ੇਰੇ ਦੀ ਪੂਰੀ ਡਿਟੇਲ ਬਾਏ ਨਾਮ ਨਿਕਲ ਆਉਂਦੀ ਆ, ਜੋ ਪੰਜਾਬ ਪੁਲਿਸ ਕੋਲੇ ਜਾਂ ਇਸ ਕੇਸ ਤੇ ਬਣੀਆਂ ਹੋਰ ਪੁਲਿਸ ਦੀਆਂ ਟੀਮਾਂ, NIA, ਉਹਨਾਂ ਕੋਲ ਪਹੁੰਚ ਜਾਂਦੀ ਹੈਗੀ।
ਹੋਰ ਇਹ ਟੀਮਾਂ ਸਰਗਰਮ ਹੋ ਜਾਂਦੀਆਂ ਨੇ। ਹੁਣ ਜਿਸ ਦਿਨ ਹਰਦੀਪ ਸਿੰਘ ਸ਼ੇਰਾ ਜਿੰਮ ਦੇ ਵਿੱਚੋਂ ਅਰੈਸਟ ਹੁੰਦਾ, ਕੁਝ ਆਸ-ਪਾਸ ਲੋਕਾਂ ਨੇ ਵੀ ਗੱਲਾਂ ਦੱਸੀਆਂ ਨੇ। ਹਰਦੀਪ ਸਿੰਘ ਸ਼ੇਰੇ ਨੂੰ ਜਦੋਂ ਪਤਾ ਹੁੰਦਾਗਾ ਵੀ ਹੁਣ ਪੁਲਿਸ ਨੇ ਟਰੈਪ ਮੇਰੇ ਤੇ ਲਾਉਣਾ ਹੀ ਆ, ਤਾਂ ਉਹਨਾਂ ਦਿਨਾਂ ਦੇ ਵਿੱਚ ਹਰਦੀਪ ਸਿੰਘ ਸ਼ੇਰਾ ਬੜੀ ਤਿਆਰੀ ਨਾਲ ਜਿੰਮ ਲਾਉਂਦਾ ਹੁੰਦਾ। ਜਦੋਂ ਹਰਦੀਪ ਸਿੰਘ ਸ਼ੇਰਾ ਜਿੰਮ ਦੇ ਵਿੱਚ ਜਾਂਦਾ, ਉਸ ਦਿਨ ਉਹ ਦੇਖਦਾ ਵੀ ਸਾਰਾ ਕੁਝ ਤਬਦੀਲ ਹੋਇਆ ਹੁੰਦਾ। ਉਹ ਲੋਕ ਜਿੰਮ ਦੇ ਵਿੱਚ ਆਏ ਹੁੰਦੇ ਆ ਜਿਨ੍ਹਾਂ ਨੂੰ ਹਰਦੀਪ ਸਿੰਘ ਸ਼ੇਰੇ ਨੇ ਪਹਿਲਾਂ ਕਦੀ ਨਹੀਂ ਦੇਖਿਆ ਹੁੰਦਾ, ਤਾਂ ਉਹਨਾਂ ਦੇ ਡੀਲ ਡੌਲ ਵੀ ਸ਼ੇਰੇ ਤੋਂ ਵੱਡੇ ਹੁੰਦੇ ਆ, ਕਿਉਂਕਿ ਹਰਦੀਪ ਸਿੰਘ ਸ਼ੇਰੇ ਦੀ ਉਮਰ ਛੋਟੀ ਸੀ, ਉਹਨੇ ਆਪਣਾ ਸਿਹਤ ਸਰੀਰ ਬਹੁਤ ਸਾਂਭ ਕੇ ਰੱਖਿਆ ਸੀਗਾ। ਜਦੋਂ ਹਰਦੀਪ ਸਿੰਘ ਸ਼ੇਰਾ ਉੱਥੇ ਦੇਖਦਾ, ਉਹਨੂੰ ਇਦਾਂ ਮਹਿਸੂਸ ਹੁੰਦਾ ਵੀ ਲੋਕ ਮੈਨੂੰ ਤਿਰਛੀ ਨਜ਼ਰ ਨਾਲ ਦੇਖ ਰਹੇ ਆ, ਪਰ ਉਹ ਆਪਦੀ ਆ ਕੇ ਜਿੰਮ ਦੇ ਵਿੱਚ ਐਕਸਰਸਾਈਜ਼ ਕਰਦਾਗਾ, ਵਰਜਿਸ਼ ਜਦੋਂ ਸ਼ੁਰੂ ਕਰਦਾ, ਕਾਫੀ ਟਾਈਮ ਹਰਦੀਪ ਸਿੰਘ ਸ਼ੇਰੇ ਨਾਲ ਉੱਥੇ ਕਿਸੇ ਦੀ ਵੀ ਕੋਈ ਗੱਲਬਾਤ ਨਹੀਂ ਹੁੰਦੀ। ਪਰ ਜਦੋਂ 2 ਕੁਆਂਟਲ ਦੇ ਨੇੜੇ ਉਹ ਵੇਟ ਪਾ ਕੇ ਬੈਂਚ ਪ੍ਰੈਸ ਲਾਉਣ ਲੱਗਦਾਗਾ, ਜੋ ਲੋਕ ਵੱਡੀ ਡੀਲ ਡੌਲ ਵਾਲੇ ਉੱਥੇ ਫਿਰਦੇ ਸੀ, ਉਹ ਵੇਟ ਸ਼ੇਰੇ ਦੇ ਉੱਪਰ ਸੁੱਟ ਦਿੰਦੇ ਆ। ਉਸ ਤੋਂ ਬਾਅਦ ਸ਼ੇਰੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾਗਾ ਤੇ ਉਸ ਟਾਈਮ ਸ਼ੇਰੇ ਕੋਲੋਂ 4 ਤੋਂ 5 ਮਹਿੰਗੇ ਇੰਪੋਰਟਡ ਵੈਪਨ ਨਿਕਲਦੇ ਆ ਜੋ ਕਿ ਕੋਕ ਕੀਤੇ ਹੁੰਦੇ ਆ। ਉਹ ਵੱਡੀ ਡੀਲ ਡੌਲ ਵਾਲੇ ਜੋ ਉੱਥੇ ਨੌਜਵਾਨ ਹੁੰਦੇ ਆ, ਉਹ ਕੋਈ ਹੋਰ ਨਹੀਂ ਹੁੰਦੇ, ਉਹ ਪੁਲਿਸ ਦੀਆਂ ਵੱਖ-ਵੱਖ ਟੀਮਾਂ ਦੇ ਅਧਿਕਾਰੀ ਹੁੰਦੇ ਆ। ਉਸ ਤੋਂ ਬਾਅਦ ਸ਼ੇਰੇ ਨੂੰ ਅਰੈਸਟ ਕਰਕੇ ਜਦੋਂ ਲੈ ਜਾਂਦੇ ਆ, ਫਿਰ ਸ਼ੇਰੇ ਤੇ ਬੱਗੇ ਨੂੰ ਆਹਮੋ ਸਾਹਮਣੇ ਕਰਿਆ ਜਾਂਦਾ ਗਾ। ਇਹਨਾਂ ਦੀ ਫਿਰ ਇੰਟਰੋਗੇਸ਼ਨ ਹੁੰਦੀ ਆ ਤੇ ਇਹਨਾਂ ਤੋਂ ਹੋਰ ਵੀ ਖੁਲਾਸੇ ਡੂੰਘਾਈ ਚ ਕੀਤੇ ਜਾਂਦੇ ਆ ਵੀ ਤੁਹਾਡਾ ਆਕਾ ਕੌਣ ਆ ਜਿਹੜਾ ਤੁਹਾਨੂੰ ਇਹ ਕੁਝ ਕਰਨ ਨੂੰ ਕਹਿੰਦਾ ਸੀ। ਸੋ ਉਹਦੇ ਵਿੱਚ ਫਿਰ ਕਈ ਨਾਮ ਮੈਂਸ਼ਨ ਹੁੰਦੇ ਆ, ਜਿਵੇਂ ਹਰਮਿੰਦਰ ਸਿੰਘ ਮਿੰਟੂ ਦਾ ਪਤਾ ਲੱਗਦਾ ਹੈਗਾ, ਫਿਰ ਉਹਨੂੰ ਵੀ ਰਿਮਾਂਡਾਂ ਤੇ ਲਿਆਂਦਾ ਜਾਂਦਾ ਹੈਗਾ। ਇਸ ਪਰਚੇ ਦੇ ਵਿੱਚ ਗੁਗਣੀ ਵੀ ਪਾਇਆ ਜਾਂਦਾ ਹੈਗਾ, ਜਿਵੇਂ ਜੱਗੀ ਜੌਹਲ ਵੀ, ਹਰਮੀਤ PhD, ਇਹ ਸਾਰੇ ਦਾ ਸਾਰਾ ਕਨੈਕਸ਼ਨ ਬਾਹਰ ਆ ਜਾਂਦਾ। ਹਰਦੀਪ ਸਿੰਘ ਸ਼ੇਰੇ ਤੋਂ ਇੰਟਰੋਗੇਸ਼ਨ ਦੇ ਵਿੱਚ ਇਹ ਵੀ ਗੱਲਾਂ ਪੁੱਛੀਆਂ ਗਈਆਂ ਵੀ ਤੁਸੀਂ ਕਤਲ ਕਿੰਨੇ ਕੀਤੇ ਆ, ਤਾਂ ਹਰਦੀਪ ਸਿੰਘ ਸ਼ੇਰਾ 7 ਕਤਲ ਕਹਿੰਦਾ ਹੁੰਦਾ, ਤਾਂ ਪੁਲਿਸ ਦੇ ਅਧਿਕਾਰੀ ਹਰਦੀਪ ਸਿੰਘ ਸ਼ੇਰੇ ਨੂੰ 9 ਕਤਲਾਂ ਬਾਰੇ ਕਹਿੰਦੇ ਵੀ ਤੂੰ 9 ਕਤਲ ਕੀਤੇ ਆ, ਤਾਂ ਉੱਥੇ ਹਰਦੀਪ ਸਿੰਘ ਸ਼ੇਰਾ ਉਹਨਾਂ ਨੂੰ ਇਹ ਕਹਿੰਦਾ ਵੀ ਮੈਂ 7 ਕੀਤੇ ਆ, 8ਵਾਂ ਜੋ ਕਿ ਅਮਿਤ ਅਰੋੜਾ ਦਾ ਸੀਗਾ ਉਹਨੂੰ ਮੈਂ ਕਤਲ ਨਹੀਂ ਮੰਨਦਾ, ਉਹ ਬਚ ਗਿਆ, ਤੇ 9ਵਾਂ ਕਤਲ ਮੈਂ ਜੱਸੀ ਗਿੱਲ ਦਾ ਕਰਨਾ ਸੀਗਾ। ਉਹ ਜਿਵੇਂ ਮੈਂ ਪਹਿਲੇ ਭਾਗ ਦੇ ਵਿੱਚ ਵੀ ਦੱਸਿਆ ਵੀ ਜਦੋਂ ਸ਼ੇਰਾ ਫਰਾਰੀ ਕੱਟ ਰਿਹਾ ਸੀਗਾ, ਕਿਸੇ ਫੰਕਸ਼ਨ ਦੇ ਵਿੱਚ ਇਹ ਜਾਂਦਾ ਹੈਗਾ ਆਪਦੇ ਦੋਸਤ ਦੇ ਨਾਲ, ਤਾਂ ਇਸ ਦੇ ਦੋਸਤ ਵੱਲੋਂ ਜੱਸੀ ਗਿੱਲ ਨੂੰ ਕਿਹਾ ਜਾਂਦਾ ਹੈਗਾ ਵੀ ਅਸੀਂ ਤੇਰੇ ਨਾਲ ਫੋਟੋ ਕਰਵਾਉਣੀ ਹੈ। ਕਿਸੇ ਵਿਆਹ ਸ਼ਾਦੀ ਦੇ ਫੰਕਸ਼ਨ ਤੇ ਉਸ ਦਾ ਪ੍ਰੋਗਰਾਮ ਲੱਗਿਆ ਹੁੰਦਾ, ਤਾਂ ਜੱਸੀ ਗਿੱਲ ਵੱਲੋਂ ਬੜਾ ਮਾੜਾ ਵਤੀਰਾ ਕੀਤਾ ਜਾਂਦਾ ਹੈਗਾ ਸ਼ੇਰੇ ਦੇ ਦੋਸਤ ਨਾਲ। ਸੋ ਉਸੇ ਰੰਜਿਸ਼ ਨੂੰ ਲੈ ਕੇ ਹਰਦੀਪ ਸਿੰਘ ਸ਼ੇਰੇ ਨੇ ਜੱਸੀ ਗਿੱਲ ਤੇ ਹਮਲਾ ਕਰਨਾ ਸੀਗਾ। ਇਹ ਗੱਲ ਜਦੋਂ ਪੁਲਿਸ ਨੂੰ ਪਤਾ ਲੱਗਦੀ ਆ ਤਾਂ ਪੁਲਿਸ ਵੱਲੋਂ ਫਿਰ ਜੱਸੀ ਗਿੱਲ ਨੂੰ ਇਨਫੋਰਮ ਕੀਤਾ ਜਾਂਦਾ ਹੈਗਾ ਵੀ ਤੂੰ ਆਪਣਾ ਅਲਰਟ ਰਹਿ, ਤਿਆਰੀ ਰੱਖ, ਇਹ ਨਹੀਂ ਪਤਾ ਇਹਨਾਂ ਦਾ ਕੋਈ ਹੋਰ ਸਾਥੀ ਵੀ ਵਾਂਟਡ ਹੋਵੇ ਜਾਂ ਉਸ ਨੂੰ ਤੇਰੀ ਡਿਟੇਲ ਪਤਾ ਹੋਵੇ, ਉਹ ਤੇਰੇ ਤੇ ਅਟੈਕ ਕਰਦੇ। ਕਾਫੀ ਫਿਰ ਲੰਮਾ ਇਹਨਾਂ ਦਾ ਰਿਮਾਂਡ ਚੱਲਦਾ, ਇਹਨਾਂ ਦਾ 62 ਦਿਨ ਦਾ ਰਿਮਾਂਡ ਚੱਲਦਾ ਗਾ।
ਉਹਨਾਂ 62 ਦਿਨਾਂ ਦੇ ਵਿੱਚ ਪੁਲਿਸ ਸਾਰਾ ਕੁਝ ਇਹਨਾਂ ਤੋਂ ਕਨਫਰਮ ਕਰ ਲੈਂਦੀ ਹੈਗੀ ਵੀ ਤੁਸੀਂ ਕਦੋਂ ਸ਼ੁਰੂ ਹੋਏ, ਕਿਹਦੇ ਕਹਿਣ ਤੇ ਸ਼ੁਰੂ ਹੋਏ। 62 ਦਿਨਾਂ ਬਾਅਦ ਇਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਚਲੇ ਜਾਂਦੇ ਹੈਗੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਕਾਫੀ ਲੰਮਾ ਸਮਾਂ ਸ਼ੇਰਾ ਪੰਜਾਬ ਦੀ ਬਠਿੰਡਾ ਜੇਲ੍ਹ ਦੇ ਵਿੱਚ ਵੀ ਰਿਹਾ ਤੇ ਰਮਨਦੀਪ ਬੱਗੇ ਹੁਣੀ ਨਾਭੇ ਜੇਲ੍ਹ 'ਚ ਵੀ ਰਹੇ ਹੈਗੇ। ਤੇ ਹੁਣ ਇੱਥੇ ਜ਼ਿਕਰ ਆਉਂਦਾ ਹੈਗਾ ਇਕਬਾਲ ਪ੍ਰੀਤ ਭਲਵਾਨ ਪੁੱਚੀ ਦਾ, ਮੈਂ ਉਸ ਦੀ ਥੰਬਨੇਲ ਤੇ ਫੋਟੋ ਵੀ ਲਾਈ ਹੈਗੀ। ਤੇ ਇੱਕ ਨਾਮ ਹੋਰ ਜ਼ਿਕਰ ਆਉਂਦਾਗਾ ਬਹਾਦਰ ਸਿੰਘ ਲਖਨੌਰ ਦਾ। ਸੋ ਇਹ ਮੈਂਸ਼ਨ ਕਰਨੇ ਬੜਾ ਜ਼ਰੂਰੀ ਹੈ। ਜੋ ਇਕਬਾਲ ਪ੍ਰੀਤ ਪੁੱਚੀ ਹੁੰਦਾ, ਉਸ ਤੇ 307 ਦਾ ਮੁਕੱਦਮਾ ਦਰਜ ਹੁੰਦਾ। ਹੁਣ ਇਕਬਾਲ ਪ੍ਰੀਤ ਪੁੱਚੀ ਤੇ ਆ ਜੋ ਲੜਾਈਆਂ ਝਗੜੇ, ਕਾਲਜ ਦੀਆਂ ਪ੍ਰਧਾਨਗੀਆਂ, ਇਸ ਨੂੰ ਲੈ ਕੇ ਸੀਮਤ ਜੇ ਮੁਕੱਦਮੇ ਦਰਜ ਸੀ, ਪਟਿਆਲੇ ਜੇਲ੍ਹ 'ਚ ਹੁੰਦਾ। ਉਸ ਦਾ ਚਲਾਨ ਪੈ ਜਾਂਦਾ ਰੋਪੜ ਦਾ। ਰੋਪੜ ਜੇਲ੍ਹ 'ਚ ਜਦੋਂ ਇਸ ਦਾ ਚਲਾਨ ਪੈ ਜਾਂਦਾ ਤਾਂ ਉੱਥੇ ਇਸ ਦੀ ਮੁਲਾਕਾਤ ਹੁੰਦੀ ਹੈ ਰਮਨਦੀਪ ਬੱਗੇ ਨਾਲ। ਇਕਬਾਲ ਪ੍ਰੀਤ ਰਮਨਦੀਪ ਬੱਗੇ ਤੋਂ ਪ੍ਰਭਾਵਿਤ ਹੋ ਕੇ ਨੇੜਤਾ ਹੋਰ ਵਧਾਉਂਦਾ ਹੈਗਾ। ਫਿਰ ਜੇਲ੍ਹ 'ਚੋਂ ਇਹ ਗੁਰਦੁਆਰੇ ਵੀ ਇਕੱਠੇ ਜਾਂਦੇ ਹੈਗੇ। ਰੋਪੜ ਜੇਲ੍ਹ ਦੇ ਵਿੱਚ ਗੁਰਦੁਆਰੇ ਤੋਂ ਗਰਾਊਂਡ ਦਾ ਸਫ਼ਰ ਵੀ ਇਹਨਾਂ ਦਾ ਸਾਂਝਾ ਹੋ ਜਾਂਦਾ ਹੈਗਾ। ਇਕਬਾਲਪ੍ਰੀਤ ਪੁੱਚੀ ਵੀ ਭਲਵਾਨੀ ਕਰਦਾ ਸੀ ਪਹਿਲਾਂ। ਇਹ ਜਦੋਂ ਜੇਲ੍ਹ ਦੇ ਵਿੱਚ ਹੁੰਦੇ ਆ, ਇਹਨਾਂ ਨੂੰ ਇੱਕ ਦਿਨ ਪਹਿਲਾਂ ਇਹ ਗੱਲ ਪਤਾ ਲੱਗ ਜਾਂਦੀ ਆ ਵੀ ਰੋਪੜ ਜੇਲ੍ਹ ਦੇ ਵਿੱਚ ਨਿਸ਼ਾਂਤ ਸ਼ਰਮਾ ਆ ਰਿਹਾ। ਇਹ ਪਹਿਲਾਂ ਹੀ ਪਲੈਨਿੰਗ ਬਣਾ ਲੈਂਦੇ ਹੈਗੇ। ਹੁਣ ਇਕਬਾਲਪ੍ਰੀਤ ਪੁੱਚੀ, ਰਮਨਦੀਪ ਬੱਗਾ, ਨਾਲ ਇਹਨਾਂ ਦੇ ਹੁੰਦਾ ਬਹਾਦਰ ਸਿੰਘ ਲਖਨੌਰ, ਨਾਲ ਹੋਰ 12-13 ਜਾਣੇ ਹੁੰਦੇ ਆ। ਜਿਵੇਂ ਮੈਂ ਅਕਸਰ ਕਈ ਵੀਡੀਓ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲਿਆ ਹੋਊਗਾ, ਮੈਂ ਕਹਿ ਦੇਣਾ ਹੁੰਦਾ ਉਹਨਾਂ ਨੂੰ ਡੀਂਗਾ ਮਾਰਨ ਵਾਲੇ ਡਿਜੀਟਲ। ਉਹ ਪਹਿਲਾਂ ਇਹੀ ਕਹਿੰਦੇ ਆ ਕਿ ਵੀ ਹਾਂ, ਆਪਾਂ ਆਉਣ ਦੇ ਨਿਸ਼ਾਂਤ ਸ਼ਰਮੇ ਨੂੰ, ਆਪਾਂ ਉਹਦਾ ਸੋਧਾ ਲਾਵਾਂਗੇ, ਆਪਾਂ ਇਹ ਕਰ ਦਾਂਗੇ, ਵਾਹ ਕਰ ਦਾਂਗੇ। ਜਦੋਂ ਨਿਸ਼ਾਂਤ ਸ਼ਰਮਾ ਰੋਪੜ ਦੀ ਜੇਲ੍ਹ ਦੇ ਵਿੱਚ ਆ ਜਾਂਦਾ ਤਾਂ ਅਗਲੇ ਦਿਨ ਸਵੇਰ ਨੂੰ ਇਹ ਕਹਿੰਦੇ ਆ ਵੀ ਆਓ ਚੱਲੀਏ, ਆਪਾਂ ਨਿਸ਼ਾਂਤ ਸ਼ਰਮੇ ਤੇ ਹਮਲਾ ਕਰਨਾਗਾ। ਤਾਂ ਇਹ ਤਿੰਨੇ ਹੀ ਰਹਿ ਜਾਂਦੇ ਆ। ਉਹ ਜਿਹੜੇ 10-12 ਜਾਣੇ ਡੀਂਗਾ ਮਾਰਨ ਵਾਲੇ ਹੁੰਦੇ ਆ ਕਿ ਉਹ ਸਾਰੇ ਮਤਲਬ ਸੁਸਰੀ ਵਾਂਗੂ ਹੀ ਸੌਂ ਜਾਂਦੇ ਆ। ਇਹ ਗੱਲ ਇਹਨਾਂ ਦੀ ਲੀਕ ਆਊਟ ਹੋ ਜਾਂਦੀ ਆ ਤਾਂ ਡਿਪਟੀ ਵੱਲੋਂ ਰਮਨਦੀਪ ਬੱਗੇ ਨੂੰ, ਇਕਬਾਲਪ੍ਰੀਤ ਪੁੱਚੀ ਨੂੰ ਤੇ ਬਹਾਦਰ ਲਖਨੌਰ ਨੂੰ ਚੱਕੀਆਂ ਦੇ ਵਿੱਚ ਵੀ ਬੰਦ ਕਰ ਦਿੱਤਾ ਜਾਂਦਾਗਾ ਕਿ ਇਹ ਨਿਸ਼ਾਂਤ ਸ਼ਰਮੇ ਤੇ ਹਮਲਾ ਕਰਨਗੇ। ਪਰ ਕਿਵੇਂ ਨਾ ਕਿਵੇਂ ਇਹ ਉਹਨਾਂ ਨੂੰ ਗੱਲਾਂ 'ਚ ਲੈ ਕੇ ਆਪਦੀਆਂ ਚੱਕੀਆਂ ਖੁਲਾ ਲੈਂਦੇ ਹੈਗੇ। ਚੱਕੀਆਂ ਚੋਂ ਬਾਹਰ ਨਿਕਲ ਕੇ ਇਹਨਾਂ ਦੀ ਜਿਹੜੀ ਝੜਪ ਆ ਗਈ, ਉਹ ਪੁਲਿਸ ਦੇ ਕਈ ਮੁਲਾਜ਼ਮਾਂ ਨਾਲ ਹੋਈ। ਉਸ ਤੋਂ ਬਾਅਦ ਇਹ ਚੱਕੀਆਂ ਦੇ 2-3 ਦੇ ਜਿੰਦੇ ਤੋੜ ਕੇ ਨਿਸ਼ਾਂਤ ਸ਼ਰਮਾ ਦੀ ਚੱਕੀ ਦੇ ਵਿੱਚ ਪਹੁੰਚਣ 'ਚ ਕਾਮਯਾਬ ਹੋ ਜਾਂਦੇ ਆ। ਉਸ ਤੋਂ ਬਾਅਦ ਉਹਨੂੰ ਚੱਕੀ ਤੋਂ ਬਾਹਰ ਕੱਢ ਕੇ ਉਸ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਆ। ਇਹ ਵੀ ਸਾਹਮਣੇ ਆਈ ਆ ਗੱਲ, ਅੰਗਾਂ 'ਚ ਕੜਛੀਆਂ ਵੀ ਪਾਈਆਂ ਗਈਆਂ। ਉਸ ਤੋਂ ਬਾਅਦ ਜਦੋਂ ਇਹ ਨਿਸ਼ਾਂਤ ਸ਼ਰਮੇ ਤੇ ਜਾਨਲੇਵਾ ਹਮਲਾ ਕਰਦੇ ਆ ਤਾਂ ਨਿਸ਼ਾਂਤ ਸ਼ਰਮੇ ਤੋਂ ਇਹ ਜੇਲ੍ਹ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਵੀ ਲਗਵਾਉਂਦੇ ਆ। ਤੇ ਉੱਥੇ ਇੱਕ ਹੋਰ ਵੀ ਗੱਲ ਸਾਹਮਣੇ ਆਈ, ਜੋ ਜੇਲ੍ਹ ਦੇ ਵਿੱਚ ਹੋਰ ਨੌਜਵਾਨ ਸੀ ਜਿਨ੍ਹਾਂ ਨੇ ਸਾਨੂੰ ਸੰਪਰਕ ਕੀਤਾ, ਦੱਸੀਆਂ ਵੀ ਇਹਨਾਂ ਵੱਲੋਂ ਕਿਹਾ ਜਾਂਦਾ ਨਿਸ਼ਾਂਤ ਸ਼ਰਮੇ ਨੂੰ ਵੀ ਤੂੰ ਭਾਈ ਜਗਤਾਰ ਸਿੰਘ ਹਵਾਰੇ ਤੇ ਹਮਲਾ ਕੀਤਾ, ਤੇਰੀ ਕੀ ਔਕਾਤ ਆ? ਤਾਂ ਉੱਥੇ ਨਿਸ਼ਾਂਤ ਸ਼ਰਮਾ ਇਹਨਾਂ ਨੂੰ ਇਹ ਗੱਲ ਕਹਿੰਦਾ ਹੈਗਾ ਵੀ ਮੈਨੂੰ ਨੇ ਵਰਤਿਆ ਨਸ਼ੇ ਦੀ ਹਾਲਤ 'ਚ, ਮੈਨੂੰ ਪਤਾ ਨਹੀਂ ਲੱਗਿਆ। ਸੋ ਇਹ ਗੱਲ ਬਾਹਰ ਨਹੀਂ ਆਈ, ਇਹ ਸਾਨੂੰ ਕਿਸੇ ਸੂਤਰ ਦੁਆਰਾ ਜਾਂ ਕਿਸੇ ਸਾਡੇ ਸੋਰਸ ਦੁਆਰਾ ਇਹ ਗੱਲ ਦੱਸੀ ਗਈ ਹੈ। ਉਸ ਤੋਂ ਬਾਅਦ ਇਹਨਾਂ ਦੇ ਉੱਤੇ 307 ਇੱਕ ਹੋਰ ਲੱਗ ਜਾਂਦੀ ਹੈ ਇਹਨਾਂ ਤਿੰਨਾਂ ਦੇ ਉੱਤੇ, ਬਹਾਦਰ ਲਖਨੌਰ ਤੇ, ਰਮਨਦੀਪ ਬੱਗੇ ਤੇ ਇਕਬਾਲਪ੍ਰੀਤ ਪੁੱਚੀ ਤੇ। ਦੂਸਰੇ ਪਾਸੇ ਨਿਸ਼ਾਂਤ ਸ਼ਰਮਾ ਟ੍ਰੀਟਮੈਂਟ ਲਈ ਭੇਜ ਦਿੱਤਾ ਜਾਂਦਾ ਤੇ ਵੱਖ-ਵੱਖ ਜੇਲ੍ਹਾਂ ਦੇ ਇਹਨਾਂ ਦੇ ਚਲਾਨ ਪੈ ਜਾਂਦੇ ਆ। ਹੁਣ ਇਕਬਾਲਪ੍ਰੀਤ ਪੁੱਚੀ ਦੀ ਕਈ ਜੇਲ੍ਹਾਂ ਦੇ ਵਿੱਚ ਮੁਲਾਕਾਤ ਜਿਵੇਂ ਗੁਗਨੀ ਗਰੇਵਾਲ, ਜੱਗੀ ਜੌਹਲ, ਬਾਬਾ ਲਾਲ ਸਿੰਘ, ਜੋ ਖਾੜਕੂ ਸੂਚੀ ਦੇ ਵਿੱਚ ਨੌਜਵਾਨ ਪਾਏ ਗਏ ਆ, ਉਹਨਾਂ ਨਾਲ ਹੁੰਦੀ ਆ। ਤੇ ਇਹੀ ਉਹ ਦਿਨ ਹੁੰਦਾਗਾ, ਇਹੀ ਦਿਨ ਤੋਂ ਇਕਬਾਲਪ੍ਰੀਤ ਭੁੱਚੀ ਦਾ ਨਾਮ ਖਾੜਕੂਆਂ ਦੀ ਲਿਸਟ ਦੇ ਵਿੱਚ ਸ਼ਾਮਲ ਹੋ ਜਾਂਦਾ। 2019 ਦੇ ਵਿੱਚ ਇਕਬਾਲਪ੍ਰੀਤ ਭੁੱਚੀ, ਇਕਬਾਲਪ੍ਰੀਤ ਭਲਵਾਨ ਜਾਣੀ ਕਿ ਜੇਲ੍ਹ ਚੋਂ ਬਾਹਰ ਆਉਂਦਾ, ਇਸ ਦੀ ਪੂਰੀ ਬਿਰਤੀ ਚੇਂਜ ਹੋ ਚੁੱਕੀ ਹੁੰਦੀ ਆ। ਥੋੜੇ ਟਾਈਮ ਬਾਅਦ ਇੱਕ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਸੀਗਾ, ਜੋ ਮੋਰਚਾ ਫਤਿਹਗੜ੍ਹ ਸਾਹਿਬ ਤੋਂ ਚੰਡੀਗੜ੍ਹ ਗਵਰਨਰ ਹਾਊਸ ਤੱਕ ਗਿਆ ਸੀਗਾ। ਉਸ ਦੀ ਅਗਵਾਈ ਦੀਪ ਸਿੱਧੂ ਨੇ ਵੀ ਕਰੀ ਸੀ। ਉਸ ਮੋਰਚੇ ਦੇ ਵਿੱਚ ਇਕਬਾਲਪ੍ਰੀਤ ਭੁੱਚੀ ਕਾਫੀ ਵੱਡਾ ਇਕੱਠ ਲੈ ਕੇ ਜਾਂਦਾ। ਦੂਸਰੇ ਪਾਸੇ ਪੁਲਿਸ ਦੀ ਏਜੰਸੀਆਂ ਦੀ ਇਸ ਦੇ ਉੱਤੇ ਅੱਖ ਹੁੰਦੀ ਹੈਗੀ, ਕਿਉਂਕਿ ਇਹ ਖਾੜਕੂਆਂ ਦੀ ਸੂਚੀ 'ਚ ਤਾਂ ਇਹ ਨੌਜਵਾਨ ਪਾ ਦਿੱਤਾ ਹੁੰਦਾ ਹੈਗਾ। ਉਸ ਤੋਂ ਕੁਝ ਦਿਨ ਬਾਅਦ ਹੀ ਇਕਬਾਲ ਪ੍ਰੀਤ ਭਲਵਾਨ ਉਰਫ ਭੁੱਚੀ ਨੂੰ ਫਿਰ ਅਰੈਸਟ ਕਰ ਲਿਆ ਜਾਂਦਾ ਹੈਗਾ। ਉਹਦਾ ਕਾਰਨ ਇਹ ਹੁੰਦਾਗਾ, ਇੱਕ ਤਾਂ ਖੰਨੇ ਦੇ RSS ਦੇ ਬਹੁਤ ਵੱਡੇ ਲੀਡਰ ਦੇ ਘਰ ਤੇ ਗੋਲੀਆਂ ਚੱਲੀਆਂ ਹੁੰਦੀਆਂ ਨੇਗੀਆਂ, ਪਰ ਉਹ ਬਾਅਦ ਦੇ ਵਿੱਚ ਗੱਲ ਪਤਾ ਲੱਗਦੀ ਹੈ ਵੀ ਉਸ ਨੇ ਗੋਲੀਆਂ ਆਪਣੇ ਘਰ ਤੇ ਆਪ ਹੀ ਚਲਵਾਈਆਂ ਹੁੰਦੀਆਂ ਨੇਗੀਆਂ, ਵੀ ਉਹਨੂੰ ਗਨਮੈਨਾਂ ਦੀ ਲੋੜ ਹੁੰਦੀ ਹੈਗੀ, ਜਿਵੇਂ ਅਕਸਰ ਕਈ ਕੇਸ ਸਾਹਮਣੇ ਆਏ। ਦੂਸਰਾ, ਇਕਬਾਲਪ੍ਰੀਤ ਭੁੱਚੀ ਤੇ ਹਥਿਆਰਾਂ ਦੇ ਮੁਕੱਦਮੇ ਵੀ ਪਾਏ ਜਾਂਦੇ ਹੁੰਦੇ ਵੀ ਇਸ ਦੇ ਕੋਲੇ ਨਜਾਇਜ਼ ਵੈਪਨ ਨੇ। ਇਕਬਾਲਪ੍ਰੀਤ ਭੁੱਚੀ ਦੇ ਪਿੱਛੇ ਜਦੋਂ ਉਸ ਦਾ ਪਿੰਡ ਆਉਂਦਾਗਾ ਵੀ ਇਸ ਨੌਜਵਾਨ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ, ਤਾਂ ਕਈ ਮੁਲਾਜ਼ਮਾਂ ਵੱਲੋਂ ਇਹ ਕਿਹਾ ਜਾਂਦਾਗਾ ਵੀ ਇਸ ਨੌਜਵਾਨ ਨੇ RSS ਦੇ ਕਈ ਲੀਡਰ ਮਾਰ ਕੇ ਦੱਬੇ ਵੀ ਆ। ਸੋ ਜੋ ਪਿੰਡ ਦੇ ਲੋਕ ਪਿੱਛੇ ਆਏ ਹੁੰਦੇ ਆ, ਉਹ ਸਾਰੇ ਵਾਪਸ ਚਲੇ ਜਾਂਦੇ ਹੈਗੇ। ਪਰ 2 ਮਹੀਨਿਆਂ ਬਾਅਦ ਹੀ ਜਿੰਨੇ ਇਸ ਦੇ ਉੱਪਰ ਚਾਰਜ ਲੱਗੇ ਹੁੰਦੇ ਆ, ਜੋ ਧਾਰਾਵਾਂ ਲੱਗੀਆਂ ਹੁੰਦੀਆਂ, ਤਾਂ ਐਡਵੋਕੇਟ ਮੰਝਪੁਰ ਵੱਲੋਂ ਸਾਰੇ ਡਿਸਚਾਰਜ ਕਰਵਾ ਦਿੱਤੇ ਜਾਂਦੇ। 2 ਮਹੀਨਿਆਂ ਬਾਅਦ ਇਕਬਾਲਪ੍ਰੀਤ ਭੁੱਚੀ ਬਾਹਰ ਆ ਜਾਂਦਾ ਗਾ। ਹੁਣ ਬਾਹਰ ਆ ਕੇ ਵੀ ਉਸ ਨੌਜਵਾਨ ਦੇ ਉੱਤੇ ਗਹਿਰੀ ਅੱਖ ਹੁੰਦੀ ਹੈਗੀ। ਕਈ ਕੇਸਾਂ ਦੇ ਵਿੱਚ ਉਸ ਨੂੰ ਹੋਰ ਉਲਝਾਇਆ ਜਾਂਦਾਗਾ, ਮਜਬੂਰਨ ਉਸ ਨੂੰ ਆਪਦਾ ਘਰ ਤੇ ਦੇਸ਼ ਛੱਡਣਾ ਪੈਂਦਾਗਾ, ਕਿਉਂਕਿ ਇਕਬਾਲਪ੍ਰੀਤ ਭੁੱਚੀ ਦੀਆਂ ਫੋਟੋਆਂ ਦੇਖੀਆਂ ਨੇ। ਜਦੋਂ ਉਸ ਦੀ ਮੁਲਾਕਾਤ ਰਮਨਦੀਪ ਬੱਗੇ ਨਾਲ ਹੋਈ, ਉਸ ਤੋਂ ਬਾਅਦ ਉਹ ਜੇਲ੍ਹ ਤੋਂ ਬਾਹਰ ਆਇਆ, ਉਸ ਤੋਂ ਬਾਅਦ ਕਈ ਜੋ ਸਿੱਖ ਜਥੇਬੰਦੀਆਂ ਦੇ ਜਾਂ ਮੋਰਚੇ ਜਾਂ ਕੋਈ ਪ੍ਰੋਗਰਾਮ ਹੋਏ, ਕਈ ਉਹ ਸਿੱਖ ਚਿੰਤਿਤ ਚਿਹਰਿਆਂ ਨਾਲ ਦੇਖਿਆ ਗਿਆ। ਸੋ ਇਹ ਸੀ ਇਹਨਾਂ ਦੀ ਪੂਰੀ ਕਹਾਣੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ comment ਕਰਿਓ। ਤਦ ਤੱਕ ਲਈ ਧੰਨਵਾਦ। ਤੇ ਵੀਡੀਓ ਦੇ ਅਖੀਰ ਦੇ ਵਿੱਚ ਕੁਝ ਲੋਕ ਸਾਡੇ ਤੋਂ ਸਵਾਲ ਕਰਦੇ ਵੀ ਤੁਹਾਡੇ ਕੋਲ ਇਹ ਜਾਣਕਾਰੀਆਂ ਕਿੱਥੋਂ ਆਉਂਦੀਆਂ ਨੇ, ਸੋ ਉਹਨਾਂ ਵੀਰਾਂ ਨੂੰ ਅਸੀਂ ਜਵਾਬ ਦਿੰਨੇ ਆ। ਜਿਸ ਵੀ ਬੰਦੇ ਤੇ ਅਸੀਂ ਜਾਂ ਜਿਸ ਵੀ ਅਸੀਂ ਇਨਸਾਨ ਤੇ ਕੋਈ ਨਾ ਕੋਈ ਅਸੀਂ ਕਹਾਣੀ ਜਾਂ ਖਬਰ ਅਸੀਂ ਪਾਉਨੇ ਆ, ਅਸੀਂ ਕੋਸ਼ਿਸ਼ ਕਰਦੇ ਆ ਉਸ ਦੇ ਸਾਕ ਸੰਬੰਧੀ ਤੱਕ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਆ। ਦੂਸਰੀ ਗੱਲ, ਸ਼ੇਰਾ ਤੇ ਰਮਨਦੀਪ ਬੱਗਾ ਇਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰਹੇ ਆ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕਈ ਨੌਜਵਾਨ ਹੋਰ ਵੀ ਬੰਦ ਹੁੰਦੇ ਆ। ਜ਼ਰੂਰੀ ਨਹੀਂ ਹੁੰਦੇ ਵੀ ਉਹਨਾਂ ਦੇ ਕੋਈ ਲੰਮੇ ਚੌੜੇ ਕ੍ਰਾਈਮ ਹੋਣ। ਕਈ ਵਾਰ ਤੁਹਾਨੂੰ ਪਤਾ ਘਰੇਲੂ ਲੜਾਈਆਂ ਕਾਰਨ ਵੀ ਲੋਕ ਜੇਲ੍ਹਾਂ 'ਚ ਚਲੇ ਜਾਂਦੇ ਆ। ਸੋ ਉਹ ਸੋਰਸਾਂ ਦੁਆਰਾ ਵੀ ਸਾਡੇ ਤੱਕ ਗੱਲਾਂ ਪਹੁੰਚਦੀਆਂ ਨੇ। ਕਈ ਕਈ ਸੋਰਸ ਸਾਨੂੰ ਆਪ ਕਰ ਲੈਂਦੇ ਆ ਅੱਗੇ ਸੰਪਰਕ, ਕਈ ਸਾਨੂੰ ਅੱਗੇ ਦੀ ਅੱਗੇ ਪਤਾ ਲੱਗਦਾ, ਅਸੀਂ ਉਹਨਾਂ ਨਾਲ ਕਰ ਲੈਂਦੇ ਆ। ਸੋ ਇਹ ਸੀ ਕਹਾਣੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ comment ਕਰਿਓ। ਤਦ ਤੱਕ ਲਈ ਧੰਨਵਾਦ। ਨਵੇਂ ਦਿਨ ਨਵੀਂ ਕਹਾਣੀ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ।